ਤੁਸੀਂ ਦੇਖ ਰਹੇ ਹੋ AARVEE TV PUNJABI। 4 ਤਰੀਕ ਨੂੰ ਪਿੰਡ ਡੜਿਆਣਾ ਦੇ sarpanch ਸ਼੍ਰੀ ਸੰਦੀਪ ਜੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਵਿਰੋਧ ਵਿੱਚ ਸਾਰੀਆਂ ਯੂਨੀਅਨਾਂ ਔਰ ਪਰਿਵਾਰਕ ਮੈਂਬਰਾਂ ਨੇ ਪਿੰਡ ਦੁਸਅੜਕਾ ਵਿਖੇ ਜਿਹੜਾ ਜਾਮ ਲਗਾਇਆ ਹੋਇਆ ਸੀ ਔਰ 4 ਤਰੀਕ ਤੋਂ ਲਗਾਤਾਰ ਇਹ ਜਾਮ ਚੱਲ ਰਿਹਾ ਹੈ ਔਰ ਅੱਜ Hoshiarpur band ਦੀ ਜਿਹੜੀ ਕਾਲ ਦਿੱਤੀ ਗਈ ਸੀ ਔਰ ਉਸ ਤੋਂ ਪਹਿਲਾਂ ਸਾਰੇ ਯੂਨੀਅਨਾਂ ਦੇ ਪ੍ਰਧਾਨ, ਪਰਿਵਾਰਕ ਮੈਂਬਰ ਪਿੰਡ ਦੁਸਅੜਕਾ ਵਿਖੇ ਜਾਮ ਵਿੱਚ ਸ਼ਾਮਿਲ ਹੋਏ ਔਰ ਪ੍ਰਸ਼ਾਸਨ ਔਰ ਪਰਿਵਾਰਕ ਮੈਂਬਰਾਂ ਦੀ ਅਤੇ ਸਾਰੀਆਂ ਯੂਨੀਅਨਾਂ ਦੇ ਪ੍ਰਧਾਨਾਂ ਦੀ ਆਪਸੀ ਸਹਿਮਤੀ ਦੇ ਨਾਲ ਅੱਜ ਜਿਹੜਾ Hoshiarpur band ਦਾ ਜਿਹੜਾ ਕਾਲ ਦਿੱਤੀ ਗਈ ਸੀ, ਉਹਨੂੰ ਰੱਦ ਕਰ ਦਿੱਤਾ ਗਿਆ ਹੈ। AARVEE TV ਦੀ ਸਪੈਸ਼ਲ ਰਿਪੋਰਟ।
ਉਹ ਸਾਡੇ ਬਹੁਤ ਹੀ ਮਹਾਨ ਸ਼ਖਸੀਅਤ ਸੰਦੀਪ ਕੁਮਾਰ ਚੀਨਾ ਜੀ, ਜਿਨ੍ਹਾਂ ਦਾ ਪਰਸੋਂ ਹੱਤਿਆ ਕਰ ਦਿੱਤੀ ਗਈ ਆ, ਤੇ ਅਸੀਂ ਰੋਸ ਜਿਹੜਾ ਕਰ ਰਹੇ ਹੈਗੇ ਆ ਸਰਕਾਰਾਂ ਅੱਗੇ ਕਿ ਕਾਤਲਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਫੜਿਆ ਜਾਵੇ, ਗ੍ਰਿਫਤਾਰੀਆਂ ਉਹਨਾਂ ਦੇ ਕੀਤੀਆਂ ਜਾਣ ਤੇ ਉਹਨਾਂ ਨੂੰ ਫਾਂਸੀ ਦੇ ਤਖਤੇ ਤੇ ਲਟਕਾਇਆ ਜਾਵੇ। ਅਸੀਂ ਇੰਨੀ ਠੰਡ ਦੇ ਵਿੱਚ ਅਗਰ ਆਏ ਆ, ਸੰਦੀਪ ਕੁਮਾਰ ਜੀ ਉਹਨਾਂ ਨੂੰ ਪਿਆਰ ਕਰਦੇ ਆ, ਦਿਲ 'ਚ ਹਮਦਰਦੀ ਹੈਗੀ ਆ, ਤੇ ਸਾਰੇ ਹੀ ਸਾਥੀ ਬੇਨਤੀ ਨੂੰ ਪ੍ਰਵਾਨ ਕਰਨ ਕਿ ਇੱਥੇ ਪੰਡਾਲ ਦੇ ਵਿੱਚ ਬੈਠਣ ਤਾਂ ਕਿ ਆਪਾਂ ਸਰਕਾਰ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ ਦਬਦਬਾ ਬਣਾ ਸਕੀਏ ਤੇ ਜਲਦੀ ਤੋਂ ਜਲਦੀ ਜਿਹੜੇ ਕਾਤਲ ਉਹ ਫੜੇ ਜਾਣ।
ਤੇ ਆਓ ਸਾਰੇ ਸਾਥੀ, ਔਰ ਮੈਂ ਬੇਨਤੀ।
ਲਾਅ ਐਂਡ ਆਰਡਰ the graph Punjab ਦੇ ਵਿੱਚ ਤੇਜ਼ੀ ਨਾਲ ਵਧਦਾ ਜਾ ਰਿਹਾ, ਨਜਾਇਜ਼ ਅਸਲਾ ਬੇਤਹਾਸ਼ਾ ਹੋ ਰਿਹਾ।
ਜੀ ਜੀ, ਪਹਿਲਾਂ ਵੀ ਉਹ ਸਾਡੇ ਮਿੱਗੋਲ ਗੰਜੀਆਂ ਜੋ ਉੱਥੇ sarpanch ਸਾਹਿਬ ਵਿਅੰਖੀ ਹੋਣੀ ਸੀ, ਉਹਨਾਂ ਦਾ ਵੀ ਇਸ ਤਰ੍ਹਾਂ ਹੀ ਹੋ ਗਿਆ। ਤੇ ਸਰਕਾਰ ਪੂਰੀ ਅਲਰਟ ਨੇ, ਪ੍ਰਸ਼ਾਸਨ ਨੇ ਪੂਰੀ ਹਦਾਇਤਾਂ ਸਾਡੇ ਵੱਲੋਂ ਪੂਰੀ ਕੀ ਕਹਿੰਦੇ ਐਡਵਾਈਜ਼ਰੀ ਜਾਰੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਇਦਾਂ ਦੀ ਕਿਤੇ ਵੀ ਕੋਈ ਸਾਨੂੰ ਲੱਗਦਾ ਕਿ ਕੋਈ ਗਲਤ ਬੰਦਾ ਜਾਂ ਕੋਈ ਇਸ ਤਰ੍ਹਾਂ ਦਾ ਇੰਡੀਵਿਜੂਅਲ ਹੈਗਾ ਤੇ ਉਹ ਤੇ ਉਹਨੂੰ ਫੜ ਕੇ ਪੂਰੀ ਉਹਨਾਂ ਤੇ ਇਨਵੈਸਟੀਗੇਸ਼ਨ ਕੀਤੀ ਜਾਵੇ। ਕਿਸੇ ਨੂੰ ਵੀ ਕਿਸੇ ਦੀ ਸਾਡੇ ਵੱਲੋਂ ਕਿਸੇ ਵਾਸਤੇ ਕੋਈ ਸਿਫਾਰਿਸ਼ ਨਹੀਂ ਹੈਗੀ। ਪੂਰਾ ਡਿਪਾਰਟਮੈਂਟ ਵੱਲੋਂ ਸਾਡੇ ਵੱਲੋਂ ਹਦਾਇਤਾਂ ਹੈਗੀਆਂ, ਸਖਤ ਹਦਾਇਤਾਂ ਹੈਗੀਆਂ ਇਹਨੂੰ ਜਿਹੜਾ ਏਰੀਆ ਹੈਗਾ ਸਾਡਾ ਸ਼ਾਮਪੁਰ ਦਾ, ਬਲਕਿ ਪੂਰੇ ਪੰਜਾਬ ਦਾ, ਸਾਡੇ ਮਾਨ ਸਾਹਿਬ ਵੱਲੋਂ, ਸੀਐਮ ਸਾਹਿਬ ਵੱਲੋਂ ਵੀ, ਸਾਡੇ ਡੀਜੀਪੀ ਸਾਹਿਬ ਵੱਲੋਂ ਵੀ ਇਹੀ ਸਾਰੇ ਡਿਪਾਰਟਮੈਂਟ ਨੂੰ ਇਹ ਹਦਾਇਤਾਂ ਕਿ ਮਤਲਬ ਕਿ ਇਹਨੂੰ ਪੂਰਾ ਬਰੀਫ ਕਰਕੇ ਡੇਲੀ ਬੇਸ ਟੂ ਬੇਸ ਕਰਕੇ ਇਹਨੂੰ ਕਿਸੇ ਤਰ੍ਹਾਂ ਦਾ ਵੀ ਲਾਅ ਐਂਡ ਆਰਡਰ ਨੂੰ ਕੋਈ ਖਰਾਬੀ ਕੋਈ ਆਪਣੇ ਹੱਥ 'ਚ ਨਾ ਲਵੇ ਜੀ।
ਜਿਹੜੇ ਮੇਰੇ ਭੈਣ ਭਰਾ ਅੱਜ ਇੱਥੇ ਇਕੱਠੇ ਹੋਏ ਹੈਗੇ, ਇੱਕ ਬੜੀ ਹੀ ਮੰਦਭਾਗੀ ਜਿਹੜੀ ਘਟਨਾ ਹੋਈ ਸੰਦੀਪ ਕੁਮਾਰ ਜੀ ਦੇ ਕਤਲ ਦੀ, ਉਹਦੇ ਸੰਬੰਧ 'ਚ ਸਾਰੇ ਇੱਥੇ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਰੇ ਲੋਕ ਇੱਥੇ ਇਕੱਠੇ ਹੋਏ ਹੈਗੇ, ਪਰਿਵਾਰ ਇੱਥੇ ਹੈਗਾ, ਮੋਤਬਰ ਲੋਕ ਹੈਗੇ, ਵੱਖ-ਵੱਖ ਪਾਰਟੀਆਂ ਦੇ ਆਗੂ ਹੈਗੇ, ਐਮਐਲਏ ਸਾਹਿਬ ਵੀ ਇੱਥੇ ਆਪਣੇ ਕੋਲ ਹੈਗੇ, ਪਰਿਵਾਰ ਵੀ ਹੈਗਾ। ਬੜੀ ਤਫਸੀਲ ਨਾਲ ਜਿਹੜੀ ਹੈਗੀ ਗੱਲ ਸਾਡੀ ਪਰਿਵਾਰ ਦੇ ਨਾਲ ਹੋਈ ਤੇ ਅਸੀਂ ਉਹਨਾਂ ਨੂੰ ਇਨਵੈਸਟੀਗੇਸ਼ਨ ਦਾ ਜਿਹੜਾ ਸਟੇਟਸ ਹੈਗਾ ਉਹ ਸਾਰਾ ਦੱਸਿਆ ਹੈਗਾ। ਕੁਝ ਚੀਜ਼ਾਂ ਜਿਹੜੀਆਂ ਹੈਗੀਆਂ ਇਨਵੈਸਟੀਗੇਸ਼ਨ ਦੀ ਕੀ ਸਟੇਜ ਹੈਗੀ ਹੁਣ, ਉਹ ਮੈਂ ਇਨਵੈਸਟੀਗੇਸ਼ਨ ਦੀ ਕੌਨਫੀਡੈਂਸ਼ੀਅਲਿਟੀ ਕਰਕੇ ਕੁਝ ਚੀਜ਼ਾਂ ਸਾਨੂੰ ਰੱਖਣੀਆਂ ਪੈਂਦੀਆਂ ਆਪਣੇ ਕੋਲੇ ਤਾਂ ਕਿ ਜਿਹੜੇ ਬੰਦੇ ਹੈਗੇ ਇਨਵੋਲਵਡ ਉਹ ਸਤਰਕ ਨਾ ਹੋ ਜਾਣ। ਤੇ ਉਸ ਚੀਜ਼ ਬਾਰੇ ਮੈਂ ਪਰਿਵਾਰ ਨੂੰ ਜਾਣੂ ਕਰਾਤਾ ਹੈਗਾ
ਫੜ ਲੈਣਾ, ਆਪ ਫੜ ਲੈਣਾ।
ਤੇ ਪਰਿਵਾਰ ਜਿਹੜਾ ਹੈਗਾ ਉਸ ਚੀਜ਼ ਤੇ ਸਾਡੀ ਜਿਹੜੀ ਪ੍ਰੋਗਰੈਸ ਹੈਗੀ ਜਾਂ ਸਾਡਾ ਜਿਹੜਾ ਕਾਰਗੁਜ਼ਾਰੀ ਚੱਲ ਰਹੀ ਹੈਗੀ, ਉਹਦੇ ਨਾਲ ਪਰਿਵਾਰ ਨੇ ਜਿਹੜਾ ਹੈਗਾ ਉਹ ਸੈਟੀਸਫੈਕਸ਼ਨ ਜ਼ਾਹਿਰ ਕੀਤਾ ਹੈਗਾ। ਲੇਕਿਨ ਸਾਰਿਆਂ ਦੀ ਜਿਹੜੀ ਕੋਸ਼ਿਸ਼ ਆਈ ਹੈਗੀ, ਜਿੰਨੇ ਜਥੇਬੰਦੀ ਦੇ ਲੋਕ ਇੱਥੇ ਆਏ ਹੈਗੇ, ਪਰਿਵਾਰ ਹੈਗਾ, ਸਾਡੀ ਵੀ ਕੋਸ਼ਿਸ਼ ਕਿ ਦੋਸ਼ੀਆਂ ਨੂੰ ਜਲਦ ਫੜਿਆ ਜਾਏ ਤੇ ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਦਿਲਾਈ ਜਾ ਸਕੇ। ਜਿੰਨੇ ਵੀ ਆਗੂ ਆਪਣੇ ਇੱਥੇ ਆਏ ਹੈਗੇ, ਚਾਹੇ ਉਹ ਆਪਾਂ ਪਹਿਲਾਂ ਹੁਣ ਅੱਜ ਅੱਡੇ ਤੇ ਬੈਠੇ ਹੈਗੇ, ਚਾਹੇ ਆਪਾਂ Hoshiarpur band ਦੀ ਕਾਲ ਪਰਸੋਂ ਆਪਾਂ ਕੀਤਾ ਸੀਗਾ, ਅੱਜ ਆਪਾਂ ਕਾਲ ਦਿੱਤੀ, ਉਹਦਾ ਮਕਸਦ ਕੇਵਲ ਇੱਕ ਹੀ ਹੈਗਾ। ਮਕਸਦ ਆ ਇੱਕ ਹੈਗਾ ਕਿ ਪ੍ਰਸ਼ਾਸਨ ਤੇ ਆਪਾਂ ਪ੍ਰੈਸ਼ਰ ਬਣਾ ਕੇ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਸਕੀਏ। ਇਸ ਤੋਂ ਇਲਾਵਾ ਸਾਰੇ ਲੋਕਾਂ ਦਾ ਜਿਹੜਾ ਹੈਗਾ ਉਹ ਕੋਈ ਹੋਰ ਦੂਜਾ ਮਕਸਦ ਨਹੀਂ ਹੈਗਾ।
ਤੇ ਸਾਰੇ ਜਿਹੜੇ ਹੈਗੇ ਸੰਦੀਪ ਜੀ ਨੂੰ ਪਿਆਰ ਕਰਨ ਵਾਲੇ, ਚਾਹਣ ਵਾਲੇ ਹੈਗੇ, ਤੇ ਹਰ ਬੰਦੇ ਦੇ ਮਨ 'ਚ ਰੋਸ ਹੈਗਾ ਕਿ ਜਿਹੜੇ ਲੋਕਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹ ਸਾਰੇ ਜਿਨ੍ਹਾਂ ਨੇ ਆ ਕੇ ਆਹ ਕਾਰਵਾਈ ਕੀਤੀ ਉਹਨਾਂ ਤੇ ਵੀ, ਉਹਨਾਂ ਦੇ ਪਿੱਛੇ ਜਿਹੜੇ ਬੰਦੇ ਹੈਗੇ ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਪੁਲਿਸ ਕਰੇ ਤੇ ਜਲਦ ਤੋਂ ਜਲਦ ਕਰੇ। ਮੈਂ ਸਾਰਿਆਂ ਨੂੰ ਮੇਰੇ ਵੱਲੋਂ ਆਸ਼ਵਾਸਨ ਦਿਲਾਉਣਾ ਚਾਹੁੰਦਾ ਕਿ ਦੋਸ਼ੀਆਂ ਨੂੰ ਫੜ ਕੇ ਸਜ਼ਾ ਦਿਲਾਣਾ ਮੇਰੀ ਡਿਊਟੀ ਹੈਗੀ, ਮੇਰਾ ਧਰਮ ਹੈਗਾ, ਤੇ ਅਸੀਂ ਰਾਤ ਦਿਨ ਜਿਹੜਾ ਹੈਗਾ ਇਸ ਚੀਜ਼ ਵਾਸਤੇ ਲੱਗੇ ਹੋਏ ਹੈਗੇ। ਤੁਹਾਡਾ ਵੀ ਮਕਸਦ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜ ਕੇ ਸਜ਼ਾ ਦਿਲਾਣਾ ਹੈਗਾ, ਸਾਡਾ ਵੀ ਮਕਸਦ ਜਿਹੜਾ ਹੈਗਾ, ਸਾਡੀ ਡਿਊਟੀ, ਸਾਡਾ ਧਰਮ ਵੀ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜ ਕੇ ਸਜ਼ਾ ਦਿਲਾਣਾ ਹੈਗਾ। ਤੇ ਤੁਹਾਡੇ ਤੇ ਸਾਡੇ ਇੰਟੈਂਸ਼ਨ 'ਚ ਫਰਕ ਨਹੀਂ ਹੈਗਾ, ਆਪਾਂ ਇੱਕ ਹੀ ਚੀਜ਼ ਚਾਹੁੰਦੇ ਹੈਗੇ ਸਾਰੇ। ਇਸ ਕਰਕੇ ਪਰਿਵਾਰ ਦੇ ਨਾਲ ਤੇ ਵੱਖ-ਵੱਖ ਜਥੇਬੰਦੀਆਂ ਨਾਲ ਅਸੀਂ ਗੱਲ ਕੀਤੀ ਹੈਗੀ। ਜਿਹੜੀ ਹੁਸ਼ਿਆਰਪੁਰ ਬੰਦ ਦੀ ਕਾਲ ਦਿੱਤੀ ਸੀ ਕਿ ਜਥੇਬੰਦੀਆਂ ਨੇ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਮਕਸਦ ਜਦੋਂ ਆਪਣਾ ਦੋਸ਼ੀਆਂ ਨੂੰ ਫੜਨਾ ਹੈਗਾ ਤੇ ਆਪਾਂ, ਕਿਉਂਕਿ ਫਿਰ ਜਦੋਂ ਬੰਦ ਹੋਣਾ ਉਦੋਂ ਪੁਲਿਸ ਦਾ ਰਿਸੋਰਸ, ਸਾਡਾ ਜ਼ੋਰ, ਸਾਡੀ ਐਨਰਜੀ ਉਹ ਉਸ ਪਾਸੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਲੇ ਪਾਸੇ ਲੱਗੇਗੀ। ਅਸੀਂ ਜਿਹੜਾ ਹੈਗਾ ਜਿੱਥੇ ਇਨਵੈਸਟੀਗੇਸ਼ਨ 'ਚ ਬੜੇ ਕਰੀਬ ਹੈਗੇ ਤੇ ਜਲਦ ਜਿਹੜੇ ਹੈਗੇ ਉਸ ਚੀਜ਼ ਨੂੰ ਅੰਜਾਮ ਤੱਕ ਪਹੁੰਚਾਉਣ ਦੇ ਕਰੀਬ ਹੈਗੇ ਫੜਨ ਤੇ, ਤੇ ਉਹਦੇ 'ਚ ਸਾਡਾ ਫਿਰ ਟਾਈਮ ਡਿਲੇ ਹੋਏਗਾ, ਸਾਡਾ ਰਿਸੋਰਸ ਜਿਹੜਾ ਹੈਗਾ ਉਹ ਡਾਈਵਰਟ ਹੋਏਗਾ ਤੇ ਉਤੋਂ ਡਿਲੇ ਹੋਏਗਾ। ਤੇ ਆਪਣਾ ਮਕਸਦ ਹੈਗਾ ਫੜਨਾ ਜਲਦੀ, ਤੇ ਐਟ the same time ਆਪਣੇ ਕਿਸੇ ਕੰਮ ਤੋਂ ਜੇਕਰ ਆਪਣਾ ਜਿਹੜਾ ਮਕਸਦ ਹੈਗਾ ਉਹ ਉਲਟਾ ਪਿੱਛੇ ਹੋ ਜਾਂਦਾ ਹੈਗਾ ਤੇ ਫਿਰ ਫਾਇਦਾ ਕੋਈ ਨਹੀਂ। ਦੂਜੀ ਗੱਲ ਵੀ ਜਿਹੜੀ ਹੈਗੀ ਪਰਿਵਾਰ ਦੇ ਨਾਲ ਵੀ ਕੀਤੀ, ਜਿਹੜਾ ਜਥੇਬੰਦੀਆਂ ਨਾਲ ਵੀ ਕੀਤੀ, ਕਿ ਸੰਦੀਪ ਕੁਮਾਰ ਜੀ ਉਹ ਸ਼ਖਸ ਸੀਗੇ ਜਿਨ੍ਹਾਂ ਨੇ ਸਮਾਜ ਦੇ ਲੋਕਾਂ ਨੂੰ ਕੁਛ ਨਾ ਕੁਛ ਸਹਿਯੋਗ ਵਜੋਂ ਦਿੱਤਾ ਹੈਗਾ। ਹਰ ਬੰਦਾ ਜਿਹੜਾ ਚਲਿਆ ਗਿਆ, ਜਿੱਦਾਂ ਲੋਕਾਂ ਨੇ ਕਿਸੇ ਨਾ ਕਿਸੇ ਨੂੰ 2 ਪੈਸੇ, 4 ਪੈਸੇ, 1000, 500, 5000, 10,000 ਦੀ ਹਰ ਤਰੀਕੇ ਦੀ ਆਰਥਿਕ ਮਦਦ, ਮਾਲੀ ਮਦਦ ਉਹਨਾਂ ਨੇ ਕੀਤੀ ਹੈਗੀ। ਤੇ ਪਰਿਵਾਰ ਤੇ ਜਥੇਬੰਦੀ ਲੋਕਾਂ ਨੇ ਇਸ ਚੀਜ਼ ਤੋਂ ਵੀ ਸਹਿਮਤੀ ਜਤਾਈ ਕਿ ਜਦੋਂ ਆਪਾਂ ਹੁਸ਼ਿਆਰਪੁਰ ਬੰਦ ਕਰਾਂਗੇ, ਰੇਹੜੀ ਵਾਲੇ ਹੈਗੇ, ਠੇਲੇ ਵਾਲੇ ਹੈਗੇ, ਡੇਲੀ ਵੇਜਰ ਹੈਗੇ, ਕਿਸੇ ਨੇ 1000 ਕਮਾਣਾ, ਕਿਸੇ ਨੇ 500 ਕਮਾਣਾ, ਕਿਸੇ ਨੇ 2000 ਕਮਾਣਾ, ਉਹਨਾਂ ਦੀ ਰੋਜੀ ਰੋਟੀ ਮਾਰੀ ਜਾਏਗੀ। ਆਪਣਾ ਜਿਹੜਾ ਬੰਦਾ ਹੈਗਾ ਉਹਦਾ ਜਿਹੜਾ ਇੰਟੈਂਸ਼ਨ ਸੀਗਾ ਉਹ ਕਿਸੇ ਦਾ ਸਹਿਯੋਗ ਕਰਨਾ ਸੀਗਾ, ਉਹ ਕਿਸੇ ਦਾ ਨੁਕਸਾਨ ਕਰਨਾ ਕਦੇ ਨਹੀਂ ਸੀਗਾ। ਤੇ ਪਰਿਵਾਰ ਨੇ ਉਸ ਚੀਜ਼ ਤੋਂ ਬੜਾ ਉਹ ਚੀਜ਼ ਨੂੰ ਮੰਨਿਆ ਤੇ ਪਰਿਵਾਰ ਜਿਹੜਾ ਹੈਗਾ ਤੇ ਨਾਲ ਜਥੇਬੰਦੀਆਂ ਦੇ ਸਾਰੇ ਆਗੂ ਆਪਣੇ ਸਾਹਿਬਾਨ ਜਿਹੜੇ ਹੈਗੇ ਆਪਣੇ ਕੋਲੇ ਖੜੇ ਹੈਗੇ, ਉਹ ਵੀ ਇਸ ਚੀਜ਼ ਨਾਲ ਰਜ਼ਾਮੰਦ ਹੈਗੇ ਕਿ ਤੁਸੀਂ ਬੰਦੇ ਜਲਦੀ ਫੜੋ, ਅਸੀਂ ਤੁਹਾਨੂੰ ਸਹਿਯੋਗ ਕਰਨ ਵਾਸਤੇ ਤਿਆਰ ਹੈਗੇ ਤੇ ਅਸੀਂ ਤੁਹਾਨੂੰ ਕਮਿਟਮੈਂਟ ਦਿੰਦੇ ਹੈਗੇ। ਮੈਂ ਤੁਹਾਨੂੰ ਕਹਤਾ ਮੇਰਾ ਧਰਮ ਹੈਗਾ, ਇਸ ਤੋਂ ਬੜਾ ਤਾਂ ਮੈਂ ਕੁਝ ਨਹੀਂ ਕਹਿ ਸਕਦਾ ਕਿ ਜਦੋਂ ਵਾਈਐਸ ਸਾਹਿਬ, ਆਪਣੇ ਐਸਪੀ ਸਾਹਿਬ ਖੜੇ ਹੈਗੇ। ਪਰਿਵਾਰ ਨੇ ਕਿਹਾ ਕਿ ਇਹਨਾਂ ਦੀ ਸੁਪਰਵਿਜ਼ਨ 'ਚ ਜਿਹੜਾ ਹੈਗਾ ਸੀਆਈਏ ਜਿਹੜਾ ਕੇਸ ਦੀ ਇਨਵੈਸਟੀਗੇਸ਼ਨ ਕਰੇ। ਉਹਦੇ ਵਾਸਤੇ ਜਿਹੜਾ ਹੈਗਾ ਇਨਵੈਸਟੀਗੇਸ਼ਨ ਅਸੀਂ ਵਾਈਐਸ ਸਾਹਿਬ ਦੀ ਸੁਪਰਵਿਜ਼ਨ 'ਚ ਸੀਆਈਏ ਨੂੰ ਟ੍ਰਾਂਸਫਰ ਕਰਤੀ ਹੈਗੀ। ਹਾਲਾਂਕਿ ਪਹਿਲਾਂ ਵੀ ਇਨਵੈਸਟੀਗੇਸ਼ਨ ਨੂੰ ਇਹੀ ਸੁਪਰਵਾਈਜ਼ ਕਰ ਰਹੇ ਸੀਗੇ, ਬਟ ਅਸੀਂ ਲਿਖਤੀ ਪੜਤੀ ਵੀ ਉਹਨੂੰ ਕੀਤਾ ਹੈਗਾ। ਉਸ ਤੋਂ ਇਲਾਵਾ ਪਰਿਵਾਰ ਦੀ ਸੁਰੱਖਿਆ ਵਾਸਤੇ ਜਿਹੜੇ ਹੈਗੇ ਉਹ ਵੀ ਸੁਰੱਖਿਆ ਕਰਮਚਾਰੀ ਅਸੀਂ ਪਰਸਨਲ ਤੌਰ ਤੇ ਵੀ ਤੈਨਾਤ ਕਰ ਰਹੇ ਹੈਗੇ ਕਿ ਜਦੋਂ ਤੱਕ ਇਸ ਕੇਸ ਦਾ ਸਾਰਾ ਪਰਦਾਫਾਸ਼ ਨਹੀਂ ਹੋ ਜਾਂਦਾ, ਕਿਹੜੇ ਕਿਹੜੇ ਲੋਕ ਇਸ ਚੀਜ਼ ਦੇ ਪਿੱਛੇ ਹੈਗੇ, ਉਸ ਚੀਜ਼ ਨੂੰ ਨਹੀਂ ਕਰ ਲੈਂਦੇ, ਪਰਿਵਾਰ ਦੇ ਨਾਲ ਸਾਡੇ ਬੰਦੇ 24 ਘੰਟੇ ਰਹਿਣਗੇ। ਤੇ ਨਾਲ ਜਿਹੜੇ ਹੈਗੇ ਜਥੇਬੰਦੀਆਂ ਜਿਹੜੇ ਆਗੂ ਹੈਗੇ, ਪਰਿਵਾਰ ਦੇ ਜਿਹੜੇ ਲੋਕ ਹੈਗੇ, ਉਹਨਾਂ ਦੇ ਨਾਲ ਜਿਹੜਾ ਵੀ ਕੋਈ ਗੱਲ ਹੈਗੀ, ਅਸੀਂ ਡੇ ਟੂ ਡੇ ਬੇਸਿਸ ਤੇ, 1 ਟੂ 1 ਬੇਸਿਸ ਤੇ ਜਿਹੜਾ ਹੈਗਾ ਉਹਨਾਂ ਨਾਲ ਰਹਿ ਕੇ ਉਸ ਦਾ ਸਮਾਧਾਨ ਕਰਨਾ। ਸਾਡਾ ਕਮਿਟਮੈਂਟ ਹੈਗਾ ਕਿ ਜਲਦ ਤੋਂ ਜਲਦ, ਜਲਦ ਤੋਂ ਜਲਦ।
ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਜੱਸੀ ਤੱਲਣ ਜੀ ਵੱਲੋਂ ਹੁਸ਼ਿਆਰਪੁਰ ਬੰਦ ਦੀ ਕਾਲ ਦਿੱਤੀ ਗਈ ਸੀ ਔਰ ਜਿਹੜਾ ਹੁਸ਼ਿਆਰਪੁਰ ਦਾ ਇਕੱਠ ਸੀ, ਚੀਨੇ ਭਰਾ ਨਾਲ ਪਿਆਰ ਕਰਨ ਵਾਲੇ ਬੇਤਹਾ ਲੋਕ ਬਲਾਚੌਰ, ਗੜਸ਼ੰਕਰ, ਮਾਹਲਪੁਰ, ਚੱਬੇਵਾਲ, ਫਗਵਾੜਾ, ਮੇਟੀਆਣਾ, ਅੱਤੋਵਾਲ ਸਾਰੇ ਜਿਹੜੇ ਇਕੱਠੇ ਹੋਏ ਸੀਗੇ ਮਾਡਲ ਟਾਊਨ ਦੇ ਵਿੱਚ, ਕਿਉਂਕਿ ਜਥੇਬੰਦੀਆਂ ਵੱਲੋਂ ਸਾਂਝੀ ਕਾਲ ਲੱਗੀ ਗਈ ਸੀ। ਮੈਂ ਦੱਸਣਾ ਚਾਹੁੰਦਾ, ਸਾਡਾ ਜਿਹੜਾ ਚੀਨਾ ਭਰਾ ਸੀ, ਪਤਾ ਨਹੀਂ ਕਿੰਨੇ ਕੁ ਗਰੀਬ ਪਰਿਵਾਰਾਂ ਨੂੰ ਅਡਾਪਟ ਕੀਤਾ ਸੀ, ਕਿੰਨੇ ਕੁ ਗਰੀਬ ਬੱਚਿਆਂ ਦੀਆਂ ਫੀਸਾਂ ਪੇ ਕਰਦੇ ਸੀ। ਉਹ ਸਮਾਜ ਦੇ ਲਈ ਹਿਡਨ ਵਰਕ ਕਰਦੇ ਸੀ। ਜੇਕਰ ਕਿਸੇ ਨੂੰ 10,000 ਜਾਂ 20,000 ਜਾਂ ਲੱਖ ਦੇਤਾ ਨਾ ਕਿਸੇ ਦੀ ਬੱਚੀ ਦੀ ਪੜ੍ਹਾਈ ਲਈ, ਤੇ ਉਹ ਕਹਿੰਦੇ ਸੀ ਮੇਰਾ ਨਾਂ ਨਹੀਂ ਲੈਣਾ, ਬਸ ਦੇ ਦਿਓ। ਇਹੋ ਜਿਹਾ ਫਰਿਸ਼ਤਾ ਅੱਜ ਸਾਡੇ ਵਿੱਚ ਨਹੀਂ ਆ। ਇਹ ਜਿਹੜਾ ਘਾਟਾ ਆ, ਇਹ ਰਹਿੰਦੀ ਦੁਨੀਆ ਤੱਕ ਪੂਰਾ ਨਹੀਂ ਹੋਣਾ। ਕਈ ਤਾਂ ਹੁੰਦੇ ਸੀ ਨਾ ਕਿ 10,000 ਦੇ ਕੇ ਮੇਰੀ ਬਲੈਕ ਤੇ ਫੋਟੋ ਨਹੀਂ ਲਾਈ। ਉਹ ਬੰਦਾ ਇਹੋ ਜਿਹਾ ਸੀ ਕਿ ਉਹਨੇ ਜੇ ਲੱਖ ਵੀ ਦੇਤਾ ਨਾ, ਤੇ ਉਹ ਕਹਿੰਦਾ ਸੀ ਕੁਛ ਨਹੀਂ, ਇਹ ਮੈਂ ਸਮਾਜ ਦਾ ਦਿੱਤਾ ਆ, ਜੇ ਕਿਸੇ ਦੀ ਗਰੀਬ ਦੀ ਪੜ੍ਹਾਈ ਤੇ ਲੱਗ ਗਿਆ ਤੇ ਹੋ ਜਾਊਗਾ। ਅੱਜ ਜਿਹੜੀ ਸਰਕਾਰ ਆ, ਇਹ ਟੋਟਲੀ ਫੇਲ ਹੋ ਚੁੱਕੀ ਆ। ਅੱਜ ਜਿਹੜਾ ਅਸਲਾ ਆ, ਉਹ ਲਾਇਸੈਂਸੀ ਅਸਲਾ ਘੱਟ ਤੇ 2 ਨੰਬਰੀ ਅਸਲਾ ਜ਼ਿਆਦਾ ਆ।
ਜਿਹੜੀ ਅੱਜ ਐਲਾਨ ਕਰ ਰਹੇ ਆਪਾਂ ਖੁੱਲੇ ਤੌਰ ਤੇ, ਇਹ ਸਾਡੀ ਗੱਲ ਡਿਪਟੀ ਕਮਿਸ਼ਨਰ ਸਾਹਿਬ ਸੁਣ ਲੈਣ, ਸਾਡੀ ਗੱਲ ਮਾਨਯੋਗ ਐਸਐਸਪੀ ਸਾਹਿਬ ਸੁਣ ਲੈਣ। ਜਿਹੜਾ ਮੰਗਲਵਾਰ ਨੂੰ ਪੱਕਾ ਧਰਨਾ ਲਾਉਣਾ ਆ, ਹੁਣ ਸਾਡੇ ਕੋਲ ਕੋਈ ਆ ਕੇ ਮਿੰਨਤਾਂ ਨਾ ਪਾਉਣ। ਅਸੀਂ ਇੱਕ ਲਾਸਟ ਵਾਰਨਿੰਗ ਦੇਤੀ ਆ। ਅੱਜ ਤਾਂ ਤੁਸੀਂ ਪਰਿਵਾਰ ਨੂੰ ਚਲੋ ਸਹਿਮਤੀ ਲਈ ਮਨਾ ਲਿਆ, ਚੀਨੇ ਭਰਾ ਦੀ ਸਹੁੰ ਆ, Begampura tiger force, Shri Guru Ravidas tiger force, Bhagwan Valmik ਸਭਾਵਾਂ, ਸ਼੍ਰੀ ਗੁਰੂ ਰਵਿਦਾਸ ਸਭਾਵਾਂ, ਡਾਕਟਰ BR Ambedkar ਸਭਾਵਾਂ, ਸਾਰੀਆਂ ਰਲ ਕੇ ਪ੍ਰਭਾਤ ਚੌਂਕ ਹੁਸ਼ਿਆਰਪੁਰ ਪੱਕਾ ਧਰਨਾ ਲਾਉਣਗੀਆਂ ਜਦੋਂ ਤੱਕ ਚੀਨੇ ਭਰਾ ਦੇ ਕਾਤਲਾਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ। ਔਰ ਫਿਰ ਅਸੀਂ ਐਸਐਸਪੀ ਸਾਹਿਬ ਨੂੰ ਕਹਿ ਦੇਣਾ ਚਾਹੁੰਦੇ ਆ, ਸਾਡੇ ਨਾਲ ਕੋਈ ਕਿੰਤੂ ਪਰੰਤੂ ਨਾ ਕਰਿਓ। ਫੇਰ ਅਸੀਂ ਪ੍ਰਭਾਤ ਚੌਂਕ ਬੈਠਾਂਗੇ, ਚੀਨੇ ਭਰਾ ਵਾਂਗੂ ਸਾਡੇ ਵੀ ਗੋਲੀਆਂ ਮਾਰ ਦਿਓ, ਸਾਨੂੰ ਕੋਈ ਪਰਵਾਹ ਨਹੀਂ। ਮੰਗਲਵਾਰ ਨੂੰ ਅਸੀਂ ਮੰਗਲ ਸਾਰੇ ਜਿਹੜੇ ਚੈਨਲ ਆ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਆਵਾਜ਼ ਚੱਕੀ ਆ। ਸਾਥੀਓ, ਮੰਗਲਵਾਰ ਸਮਾਂ ਵੀ ਜਿਹੜਾ ਸਮਾਂ ਕਿੰਨਾ, ਸਵੇਰੇ 10 ਵਜੇ ਅਣਮਿੱਥੇ ਸਮੇਂ ਦੇ ਲਈ ਪਰਿਵਾਰਾਂ ਸਮੇਤ ਆਵਾਂਗੇ। ਮੇਰੀ ਬਿਟੀਆ 6 ਸਾਲਾਂ ਦੀ ਆ, ਉਹ ਵੀ ਆਏਗੀ, ਸਾਰੇ ਜਣੇ ਆਵਾਂਗੇ ਆਪਾਂ।
ਸੰਦੀਪ ਕੁਮਾਰ ਚੀਨਾ ਜੀ ਅਮਰ ਹੈ। ਸੰਦੀਪ ਕੁਮਾਰ ਚੀਨਾ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਸੰਦੀਪ ਕੁਮਾਰ ਚੀਨੇ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਸੰਦੀਪ ਕੁਮਾਰ ਚੀਨੇ ਦੇ ਕਾਤਲਾਂ ਨੂੰ ਫਾਹੇ ਲਾਓ। ਸੰਦੀਪ ਕੁਮਾਰ ਚੀਨਾ ਜੀ ਤੇਰੀ ਸੋਚ ਤੇ, ਸੰਦੀਪ ਕੁਮਾਰ ਚੀਨਾ ਜੀ ਤੇਰੀ ਸੋਚ ਤੇ, ਸੰਦੀਪ ਕੁਮਾਰ ਚੀਨੇ ਕੇ ਸਨਮਾਨ ਮੇਂ, ਸੰਦੀਪ ਕੁਮਾਰ ਚੀਨੇ ਕੇ ਸਨਮਾਨ ਮੇਂ।
ਪੰਜਾਬ ਪੁਲਿਸ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਚੀਨੇ ਨੂੰ ਇਨਸਾਫ ਦਿਓ! ਚੀਨਾ ਭਾਜੀ ਅਮਰ ਹੈ! ਚੀਨਾ ਭਾਜੀ ਅਮਰ ਹੈ! ਚੀਨੇ ਨੂੰ ਇਨਸਾਫ ਦਿਓ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਸੰਦੀਪ ਕੁਮਾਰ ਚੀਨਾ ਜੀ ਅਮਰ ਹੈ! ਸੰਦੀਪ ਕੁਮਾਰ ਚੀਨੇ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ।
ਕਿਉਂਕਿ ਇਹਨਾਂ ਨੇ ਇਹ ਕਿਹਾ ਸੀਗਾ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਕਹਿੰਦੀ ਵੀ ਸਾਨੂੰ 2 ਦਿਨ ਦਾ ਟਾਈਮ ਦਿੱਤਾ ਜਾਵੇ। ਤੇ ਸਾਡੇ ਜਿਹੜੇ ਲੀਡਰ ਸਾਹਿਬਾਨ ਆ ਤੋਂ ਗੱਲਬਾਤ ਹੋਈ ਹੈ ਤੇ ਪਰਿਵਾਰ ਦੇ ਨਾਲ ਵੀ ਹੋਈ ਆ। ਤੋਂ ਸਾਡੇ ਜਿਹੜੇ ਸਾਥੀ ਹੁਸ਼ਿਆਰਪੁਰ ਤੋਂ ਤਾਰਾ ਚੰਦ ਜੀ, ਬੇਗਮਪੁਰਾ ਟਾਈਗਰ ਫੋਰਸ ਤੋਂ ਗੁਰਦਾਸ ਟਾਈਗਰ ਫੋਰਸ, ਹੋਰ ਸਾਰੀਆਂ ਜਥੇਬੰਦੀਆਂ, ਬੀਐਸਪੀ ਦੇ ਆਗੂ ਸਾਹਿਬਾਨ ਇੱਥੇ ਪਹੁੰਚੇ ਸੀਗੇ। ਸੋ ਸਾਰਿਆਂ ਦੇ ਵਿੱਚ ਇਹੀ ਫੈਸਲਾ ਹੋਇਆ ਵੀ ਜਿਹੜਾ ਆਪਾਂ ਮੰਗਲਵਾਰ ਤੱਕ, ਮੰਗਲਵਾਰ ਨੂੰ ਜਿਹੜਾ ਵੀ ਜੇਕਰ ਪੁਲਿਸ ਨੇ 2 ਦਿਨ ਦੇ ਵਿੱਚ ਜਿਹੜਾ ਬੰਦਿਆਂ ਨੂੰ ਲੈ ਕੇ ਜਿਹੜੇ ਦੋਸ਼ੀ ਆ ਅਤੇ ਜਿਹੜਾ ਕੋਈ ਪਿੱਛੇ ਇਹਦਾ ਸਿਆਸਤ ਕਰਨ ਵਾਲਾ ਬੰਦਾ ਹੈ, ਉਹ ਜੇਕਰ ਨਾ ਕੋਈ ਨੰਗੀ ਕੀਤਾ ਉਹਨੂੰ ਤੇ ਨਾ ਗ੍ਰਿਫਤਾਰ ਕੀਤਾ, ਤੇ ਮੰਗਲਵਾਰ ਨੂੰ ਪ੍ਰਭਾਤ ਚੌਂਕ ਜਿਹੜਾ ਹੁਸ਼ਿਆਰਪੁਰ ਆ, ਉਹ ਅਣਮਿੱਥੇ ਸਮੇਂ ਲਈ ਪੱਕਾ ਜਿਹੜਾ ਧਰਨਾ ਰੱਖਿਆ। ਆਹ ਜਿਹੜਾ ਧਰਨਾ ਚੱਲਦਾ ਸੀਗਾ, ਇਹ ਲਗਾਤਾਰ ਜਿਹੜਾ ਹੁਣ ਤੱਕ ਚੱਲਦਾ ਰਹੂਗਾ, ਚੱਲਦਾ ਰਹੂਗਾ। ਮੰਗਲਵਾਰ ਨੂੰ ਜਿਹੜਾ ਆ ਹੁਸ਼ਿਆਰਪੁਰ
ਪਿੰਡ ਨੂੰ ਘੇਰਾ ਪਾਉਣ, ਸਿਆਪੇ ਕਰੋ ਉਹਨਾਂ ਦੇ ਪਿੰਡ ਜਾ ਕੇ, ਉਹਨਾਂ ਦੇ ਪਿੰਡ ਜਾ ਕੇ ਸਿਆਪੇ ਕਰੋ।
3-4 ਦਿਨ ਹੋਏ, ਇੱਕ ਮੁੰਡੇ ਨਹੀਂ ਫੜ ਹੋਏ
ਚਾਰ ਦਿਨ ਹੋ ਗਏ ਅੱਜ।
ਮੇਰੇ ਸ਼ੇਰ ਨੇ ਮਨਾ ਕਰ ਦਿੱਤਾ, ਉਹ ਗੋਲੀਆਂ ਮਾਰਤੀਆਂ। ਉਹਨਾਂ ਦੀਆਂ ਕੁੜੀਆਂ ਚੱਕ ਲਿਆਵੋ, ਉਹਨਾਂ ਦੀਆਂ ਭੈਣਾਂ ਚੱਕ ਲਿਆਵੋ, ਚੱਕ ਲਿਆਵੋ, ਉਹਨਾਂ ਦੀਆਂ ਭੈਣਾਂ ਚੱਕ ਲਿਆਵੋ।
ਚੱਕ ਲਿਆਓ, ਸਾਡੇ
ਜਵਾਨ ਪੁੱਤ ਚੱਲ ਗਿਆ।
ਲਿਆਓ ਤਾਂ।
ਉਹ ਲਿਆਵੋ ਉਹਨਾਂ ਦੀਆਂ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਚੱਕ ਲਿਆਵੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਸੰਦੀਪ ਚੀਨੇ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਸੰਦੀਪ।